ਨੇ। ਇਹ ਵੀ ਤੁਸੀਂ ਚੈੱਕ ਕਰਾਓ ਜਿੱਥੇ ਮਰਜ਼ੀ, ਜਿੰਨੇ ਵੀ ਮੈਡੀਕਲ ਕਾਲਜ ਚੱਲਦੇ ਨੇ, ਉਹ ਸਾਰੇ ਕਿਸੇ ਨਾ ਕਿਸੇ ਪੋਲੀਟੀਸ਼ੀਅਨ ਸਪਾਂਸਰਡ ਨੇ ਕਿਤੇ ਨਾ ਕਿਸੇ ਪਾਸੇ।
ਆਪ ਤੇ ਰਿਸ਼ਵਤ ਜਾਂਦੀ ਉੱਥੇ।
ਉਹਨਾਂ ਨੇ ਸਰਕਾਰ ਚਲਾਣੀ ਹੈ ਜੀ, ਉਹਨਾਂ ਨੇ ਤੰਗ ਕਿਹਨੂੰ ਕਰਨਾ? ਆਮ ਬੱਚੇ ਜਿਹੜੇ ਇਦਾਂ ਦੇ ਮਿਹਨਤ ਕਰ ਰਹੇ ਬੱਚੇ। ਆਪਾਂ ਨੂੰ ਦਿਖਦਾ ਸਭ ਕੁਝ ਪਿਆ ਹੈ, ਆਪਾਂ ਸਿਰਫ ਭਾਸ਼ਣਾਂ ਤੱਕ ਬੈਠੇ ਹਾਂ ਕਿ ਅਸੀਂ ਮੈਡੀਕਲ ਦਾ ਇੰਪਰੂਵਮੈਂਟ ਚਾਹੁੰਦੇ ਹਾਂ, ਮੈਡੀਕਲ ਸਿਸਟਮ ਇੰਪਰੂਵ ਕਰਨਾ ਚਾਹੁੰਦੇ ਹਾਂ। ਅਸੀਂ ਕਿਉਂ ਨਹੀਂ ਉਹਨੂੰ ਖੋਹ ਰਹੇ ਉਹਨਾਂ ਦੇ ਹੱਥਾਂ 'ਚੋਂ? ਹਰ ਬੰਦੇ ਨੂੰ ਲੋੜ ਹੈ ਡਾਕਟਰ ਦੀ, ਕਿਹਨੂੰ ਨਹੀਂ ਲੋੜ ਡਾਕਟਰ ਦੀ, ਦੱਸੋ? ਤੇ ਉਸੇ ਪੇਸ਼ੈਂਟ ਨੂੰ ਅਸੀਂ ਇੰਨਾ ਬਦਨਾਮ ਕਰ ਰਹੇ ਹਾਂ। ਆ ਤੁਸੀਂ ਕਹਿ ਰਹੇ ਹੋ ਨਾ ਜੀ ਲੁੱਟ ਖਸੁੱਟ, ਉਹ ਕਿਉਂ ਲੁੱਟ? ਉਹ- ਉਹਦੇ ਕੋਲ ਲੁੱਟ ਲਿਖ ਹੋਏਗੀ ਨਾ। ਪਹਿਲਾਂ ਸਤਾਰਾਂ ਸੌ ਦਾ ਫਾਰਮ ਭਰ ਲਿਆ, ਫਿਰ ਮੰਨ ਲਓ ਚਾਰ ਕੁਐਸਚਨਾਂ 'ਚ ਉਹਨੂੰ ਆਬਜੈਕਸ਼ਨ ਸੀ, ਮੈਂ ਠੀਕ ਕਰਾਣੀ ਆ, ਉਹਨੂੰ ਪੰਜ ਸੱਤ ਹਜ਼ਾਰ ਰੁਪਏ ਉਹ ਭਰ ਕੇ ਭੇਜਣਾ ਪਏਗਾ। ਉਹਨੇ ਕਹਿਣਾ ਮੈਂ ਇੰਨੇ ਪੈਸੇ ਲਾ ਕੇ ਪੜ੍ਹਿਆ, ਮੈਂ ਕੀ ਕਰਾਂ? ਸੋ ਇਹ ਸਾਨੂੰ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਟੇਟ ਘੱਟੋ ਘੱਟ ਚੀਜ਼ ਸਮਝੇ ਕਿ ਆ ਆ ਕਈ ਸਟੇਟਾਂ ਨੇ ਚੱਕਿਆ ਜੀ, ਉਹਨਾਂ ਨੇ ਆਪਣੇ ਸਾਬਕਾ ਹਾਈ ਕੋਰਟ ਦੇ ਜੱਜ ਬਿਠਾ ਕੇ ਰਿਪੋਰਟਾਂ ਬਣਾਈਆਂ ਨੇ ਕਿ ਇਹਦਾ ਨੁਕਸਾਨ ਕੀ ਤੇ ਇਹਦਾ ਫਾਇਦਾ ਕੀ। ਇਹਦਾ ਨੁਕਸਾਨ ਕੀ ਹੈ? ਪਿੰਡਾਂ ਤੱਕ ਡਾਕਟਰ ਕੱਲ੍ਹ ਨੂੰ ਨਹੀਂ ਲੱਭਣੇ, ਮੇਰੇ ਕੋਲ ਲਿਖਾ ਕੇ ਲੈ ਲਓ। ਜੇ ਇਹੀ ਸਿਸਟਮ ਚੱਲਦਾ ਰਿਹਾ ਨਾ ਔਰ ਪੰਜ ਛੇ ਸਾਲ ਇੱਦਾਂ ਹੀ ਚੱਲਦਾ ਰਿਹਾ, ਪਿੰਡਾਂ 'ਚ ਡਾਕਟਰ ਨਹੀਂ ਲੱਭਿਆ ਕਰਨਾ।
ਕੋਈ ਨਹੀਂ, ਕੈਮਿਸਟ ਵਾਲੇ ਤਾਂ ਹੈ ਹੀ ਹੈ, ਵੀਹ ਰੁਪਏ ਦਿਓ, ਠੀਕ ਹੋ।
ਹਾਰਟ ਦਾ ਇਲਾਜ ਨਹੀਂ ਕਰ ਪਾਊਗਾ।
ਨਹੀਂ ਸਰ, ਉਹਦਾ ਲੌਂਗ ਟਰਮ ਬੜਾ ਇਫੈਕਟ ਹੁੰਦਾ, ਆਪਾਂ ਨੂੰ ਨਹੀਂ ਪਤਾ ਚੱਲਦਾ।
ਉਹ ਮਰਦੇ ਮਰੀ ਜਾਂਦੇ ਲੋਕੀ, ਉਹਨਾਂ ਨੂੰ ਕੀ ਫਰਕ ਪੈਂਦਾ?
ਆਪਾਂ ਕੈਮਿਸਟ ਕੋਲੋਂ ਵੀਹ ਰੁਪਏ ਸਰ, ਉਹ ਲੌਂਗ ਟਰਮ ਉਹਦੇ ਲੌਂਗ ਟਰਮ ਇਫੈਕਟ ਆਪਾਂ ਦੇਖੀਏ ਨਾ ਸਰ, ਸਾਡੀ ਕਿਡਨੀ, ਲੀਵਰ ਤੇ ਇੰਨੇ ਇਫੈਕਟ ਹੁੰਦੇ ਆ
ਸਵੇਰ ਤੋਂ ਲੈ ਕੇ ਸ਼ਾਮ ਤੱਕ।
ਤੁਸੀਂ ਲੋਕਾਂ ਨੂੰ ਹੈਬਿਟ ਹੋ ਚੁੱਕੀ ਇਹ ਚੀਜ਼ ਦੀ ਕਿ ਵੀਹ ਰੁਪਏ ਖਰਚੀਏ ਠੀਕ ਹੋ ਜਾਈਏ।
ਕਿ ਉਹ ਪਹਿਲਾਂ ਬਸ ਇਹ ਤੁਹਾਡੀ ਗੱਲ ਹੈਗੀ। ਜੀ। ਪਰ ਜੇ ਉਹੀ ਆਪਾਂ ਨੂੰ ਕੋਈ ਸੌ ਰੁਪਏ, ਡੇਢ ਸੌ ਰੁਪਏ 'ਚ ਕੋਈ ਕੁਆਲੀਫਾਈਡ ਡਾਕਟਰ ਮਿਲ ਜਾਏ ਜੀ, ਤਾਂ ਲੋਕੀ ਕਿਉਂ
ਸੌ ਡੇਢ ਸੌ ਵਾਲਾ ਕੰਮ ਵੀ ਨਹੀਂ।
ਫਾਰਮ ਹੀ ਸਤਾਰਾਂ ਸੌ ਦਾ ਭਰਿਆ ਜਾ ਰਿਹਾ, ਪਹਿਲਾਂ ਇੱਥੇ ਫੋਕਸ ਕਰ ਲਈਏ।
ਨਹੀਂ ਸਰ।
ਤੋਂ ਹੀ ਆਪਾਂ ਡਾਕਟਰ ਨੂੰ ਫਾਰਮ ਏਡਾ ਮਹਿੰਗਾ ਭਰਾਇਆ, ਆਪਾਂ ਮੈਡੀਕਲ ਐਜੂਕੇਸ਼ਨ ਏਡੀ ਮਹਿੰਗੀ ਕਰਤੀ।
ਸਰ, ਆਪਣੀ
ਸਿਸਟਮ ਨੂੰ ਇੰਪਰੂਵ ਕਰੀਏ, ਜਿਹੜਾ ਆਪਾਂ ਡਾਕਟਰ ਬਣਾਉਣਾ ਹੈ ਉਹਨੂੰ ਥੋੜਾ ਜਿਹਾ ਈਜ਼ੀ ਕਰੀਏ ਤੇ ਸਸਤਾ ਕਰੀਏ।
ਕੀ ਮੰਗ ਹੈ ਸਰ ਤੁਹਾਡੀ ਅੱਗੇ?
ਇਹੀ ਮੰਗ ਹੈ ਜੀ। ਆ ਦੇਖੋ, ਮੈਂ ਤੁਸੀਂ ਪ੍ਰੈਸ ਨੋਟ ਪੜੋ, ਡਿਮਾਂਡ ਰੱਖੀ ਹੋਈ ਉਹਦੇ ਵਿੱਚ।
ਨਹੀਂ, ਆਪਣੇ ਮੂੰਹੋਂ ਬੋਲੋ ਸਰ, ਪ੍ਰੈਸ ਨੋਟ ਦੇਖ ਰਹੇ ਆਪਾਂ।
ਮੈਂ ਇਹੀ ਚਾਹੁੰਦਾ ਜੀ, ਇੱਕ ਤਾਂ ਪੰਜਾਬ P M T ਵਾਪਸ ਲਾਗੂ ਕਰਨਾ ਚਾਹੀਦਾ ਪਹਿਲੇ ਨੰਬਰ, ਠੀਕ ਹੈ ਜੀ। ਦੂਜੀ ਗੱਲ ਜਿਹੜੀ ਆਪਾਂ ਇੱਕ ਹੋਰ ਪ੍ਰੋਬਲਮ ਜਿਹੜੀ ਫੇਸ ਕੀਤੀ ਹੈ ਜੀ, ਸਾਡਾ ਬੱਚਾ ਆ, ਸਾਡੇ ਮੈਥ ਦੇ ਡਾਕਟਰ ਸਾਹਿਬ ਨੇ, P H D professor ਸਾਹਿਬ ਨੇ, ਮੈਥ ਵਿੱਚ ਬਹੁਤ ਫਾੜੀ ਹੋ ਰਿਹਾ ਜੀ ਬੱਚਾ ਸਾਡਾ, ਬਹੁਤ ਪਿੱਛੇ ਜਾ ਰਿਹਾ। ਬੱਚੇ ਦੇ ਸਤਾਨਵੇਂ ਪਰਸੈਂਟ ਨੰਬਰ ਹੋਣਗੇ ਜੀ। ਇਹ ਸਾਡੇ ਨਾਲ ਜੋ ਬੀਤਦੀਆਂ ਆਪਾਂ ਉਹ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਜੀ। ਸਤਾਨਵੇਂ ਪਰਸੈਂਟ ਨੰਬਰ ਹੋਣਗੇ, ਪਰ ਬੱਚਾ ਇੱਕ ਸਿੰਪਲ ਜਿਹਾ ਸਵਾਲ ਡਿਵਾਈਡ ਨਹੀਂ ਕਰ ਪਾਉਂਦਾ। ਦਸਵੀਂ ਪੜ੍ਹ ਕੇ ਬੱਚਾ ਆਇਆ, ਸਤਾਨਵੇਂ ਪਰਸੈਂਟ ਨੰਬਰ ਹੈ।
ਹਕੀਕਤ ਆ।
ਅੰਡਰ ਰੂਟ ਉਹਨੂੰ ਕੱਢਣਾ ਨਹੀਂ ਆਉਂਦਾ, ਠੀਕ ਹੈ ਜੀ। ਇਹ ਮੈਥ ਵਾਲੇ ਸਰ ਤੁਹਾਡੇ ਨਾਲ ਗੱਲ ਕਰਨਗੇ, ਦੱਸਣਗੇ ਕੀ ਦਿੱਕਤਾਂ ਆ ਰਹੀਆਂ। ਉਹ ਵੀ ਉਹ ਵੀ ਅਸੀਂ ਚਾਹੁੰਦੇ ਆ ਕੁਝ ਸਿਲੇਬਸ ਦੇ ਵਿੱਚ ਇਦਾਂ ਦੀ ਅਮੈਂਡਮੈਂਟ ਕੀਤੀ ਹੋਵੇ, ਬੱਚਾ ਆਉਣ ਵਾਲੇ ਟਾਈਮ ਤੇ ਤੁਹਾਨੂੰ ਲੱਗਣਾ ਤਾਂ ਪਰਸੈਂਟੇਜ ਬਹੁਤ ਜ਼ਿਆਦਾ ਹੈ, ਪਰ ਨੌਕਰੀ ਕਿਉਂ ਨਹੀਂ ਮਿਲ ਰਹੀ? ਉਹ ਕੋਲ ਟੈਕਨੀਕਲ ਸਕਿੱਲ ਨਹੀਂ ਹੈ, ਉਹਨੂੰ ਡਿਵਾਈਡ ਕਰਨਾ ਨਹੀਂ ਆ ਰਿਹਾ। ਜਦੋਂ ਰਿਜ਼ਲਟ ਆਉਂਦਾ, ਬਰਫੀਆਂ ਮੂੰਹ ਚ ਪਾ ਦਿੰਦੇ, ਗੁਆਂਢੀਆਂ ਨੂੰ ਖਵਾ ਦਿੰਦੇ ਆ, ਪਰ ਐਗਜ਼ੈਕਟ ਕੀ ਉਹਨਾਂ ਦਾ ਸਟਰੈਂਥ ਹੈਗੀ, ਉਹ ਸਾਡੇ ਕੋਲ ਪੁੱਛੋ। ਬਹੁਤ ਬੁਰਾ ਹਾਲ ਹੈ। ਇੱਕ ਇਹ ਚੀਜ਼ਾਂ ਨੂੰ ਜੇ ਆਪਾਂ ਆਪਣਾ ਮੈਥ ਵੀ ਨਾ ਸੰਭਾਲਾਂਗੇ ਨਾ ਅੱਜ, ਉਹ ਵੀ ਦਿੱਕਤਾਂ ਆਉਣ ਵਾਲੀਆਂ ਨੇ, ਮੈਂ ਤੁਹਾਨੂੰ ਦੱਸ ਦਿਆਂ।